ਮਾਸਟਰ ਤਾਰਾ ਸਿੰਘ, ਨਹਿਰੂ ਨੇ ਉਹਨਾਂ ਨੂੰ ਕਿਹਾ ਸੀ, ਕਹਿਣ ਲੱਗੇ ਤੁਹਾਨੂੰ ਦੇਸ਼ ਸਭ ਤੋਂ ਪਹਿਲਾਂ ਕਿ ਧਰਮ? ਮਾਸਟਰ ਤਾਰਾ ਸਿੰਘ ਨੂੰ ਕਿਹਾ ਗਿਆ ਸੀ। ਸਾਡੇ ਅੱਜ ਦੇ ਆਗੂਆਂ ਨੂੰ ਇਸ ਗੱਲ ਤੋਂ ਸਬਕ ਲੈਣਾ ਚਾਹੀਦਾ, ਜਿਹੜੇ ਜਿਨ੍ਹਾਂ ਦੇ ਸਿਰ ਦੇ ਉੱਤੇ ਰਾਸ਼ਟਰ ਭਗਤੀ, ਦੇਸ਼ ਭਗਤੀ ਦਾ ਭੂਤ ਸਵਾਰ ਹੋਇਆ। ਮਾਸਟਰ ਤਾਰਾ ਸਿੰਘ ਨੂੰ ਪੁੱਛਿਆ ਨਹਿਰੂ ਨੇ, ਸਵਾਲ ਕੀਤਾ, ਤੁਹਾਨੂੰ ਦੇਸ਼ ਸਭ ਤੋਂ ਪਹਿਲਾਂ ਹੈ ਕਿ ਧਰਮ? ਮਾਸਟਰ ਤਾਰਾ ਸਿੰਘ ਨੇ ਕਿਹਾ ਸੀ, ਜੇ ਧਰਮ ਤੇ ਦੇਸ਼ ਵਿੱਚੋਂ ਇੱਕ ਚੁਣਨਾ ਪਵੇਗਾ ਤੇ ਮੈਂ ਧਰਮ ਨੂੰ ਚੁਣਾਂਗਾ। ਉਹਨਾਂ ਕਿਹਾ ਧਰਮ ਨੂੰ ਕਿਉਂ? ਕਹਿਣ ਲੱਗਾ ਦੇਸ਼ ਭਗਤੀ ਮੈਨੂੰ ਆਪਣੇ ਤੇ ਬਗਾਨੇ ਹੋਣ ਦਾ ਅਹਿਸਾਸ ਕਰਾਉਂਦੀ ਹੈ, ਮੇਰੇ ਅੰਦਰ ਨਫ਼ਰਤ ਪੈਦਾ ਕਰਦੀ ਹੈ। ਇਹ ਮੇਰੇ ਦੇਸ਼ ਦਾ, ਇਹ ਬਗਾਨੇ ਦੇਸ਼ ਦਾ, ਇਹ ਮੇਰਾ ਹੈ, ਇਹ ਬਗਾਨਾ ਹੈ। ਪਰ ਧਰਮ, ਧਰਮ ਮੈਨੂੰ ਇਹ ਗੱਲ ਕਹਿੰਦਾ, ਸਭ ਕੋ ਮੀਤ ਹਮ ਆਪਣ ਕੀਨਾ ਹਮ ਸਭਨਾ ਕੇ ਸਾਜਣ। ਧਰਮ ਮੈਨੂੰ ਇਹ ਸਿਖਾਉਂਦਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ। ਕੱਲਾ ਮੇਰੇ ਦੇਸ਼ ਦੇ ਨਹੀਂ, ਇਸ ਧਰਤੀ ਦੇ ਜਿੰਨੇ ਜੀਵ ਨੇ ਸਾਰੇ ਇੱਕ ਪਰਮਾਤਮਾ ਦੀ ਅੰਸ਼ ਨੇ। ਕੌਣ ਭਲੇ ਕੋ ਮੰਦੇ, ਇਹ ਮੈਨੂੰ ਧਰਮ ਸਿਖਾਉਂਦਾ ਹੈ। ਗੁਰਮੁਖੋ, ਜੇ ਕੱਲੇ ਦੇਸ਼ ਭਗਤੀ ਲੈ ਕੇ ਤੁਰੇ ਫਿਰਾਂਗੇ ਨਾ, ਫਿਰ ਚੇਤਾ ਰੱਖੋ, ਜੇ ਪਾਕਿਸਤਾਨ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ ਕਹੋਗੇ ਤੇ ਲੋਕ ਤੁਹਾਨੂੰ ਦੇਸ਼ ਭਗਤ ਮੰਨਣਗੇ। ਪਰ ਜੇ ਧਰਮ ਲੈ ਕੇ ਚੱਲਾਂਗੇ ਨਾ, ਤੇ ਧਰਮ ਨੇ ਕਹਿਣਾ ਚੇਤਾ ਰੱਖੀ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਜਿੱਥੇ ਮੇਰੇ ਬਾਬੇ ਦਾ ਪੈਰ ਪੈ ਗਏ ਉਹ ਧਰਤੀ ਪੂਜਣ ਯੋਗ ਹੈ। ਮੈਂ ਉਸ ਦੇਸ਼ ਨੂੰ ਕਿਵੇਂ ਮਾੜਾ ਕਹਿ ਦਿਆਂ, ਉਸ ਧਰਤੀ ਨੂੰ ਕਿਵੇਂ ਮੁਰਦਾਬਾਦ ਕਹਿ ਦਿਆਂ, ਜਿਹੜੀ ਧਰਤੀ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਪ੍ਰਗਟ ਹੋਏ, ਜਿਸ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਮੱਝਾਂ ਚਾਰੀਆਂ, ਜਿਸ ਧਰਤੀ ਉੱਤੇ ਮੇਰੇ ਬਾਬੇ ਦਾ ਬਚਪਨ ਗੁਜ਼ਰਿਆ। ਗੁਰਮੁਖੋ, ਸਿੱਖ ਉਸ ਧਰਤੀ ਨੂੰ ਕਦੇ ਮੁਰਦਾਬਾਦ ਕਹਿ ਸਕਦਾ? ਧਰਮ ਨੂੰ ਮੰਨੋਗੇ ਤੇ ਪੂਰਾ ਸੰਸਾਰ ਆਪਣਾ ਹੈ। ਕੱਲੀ ਰਾਸ਼ਟਰ ਭਗਤੀ ਚੁੱਕੀ ਫਿਰੋਗੇ ਤੇ ਮਨ 'ਚ ਨਫ਼ਰਤ ਪੈਦਾ ਹੋਵੇਗੀ, ਸਰਹੱਦਾਂ ਬਾਰਡਰ ਇਹ ਮਨ 'ਚ ਆਉਣਗੇ। ਚੇਤਾ ਰੱਖੋ, ਇਸ ਕਰਕੇ ਧਰਮ ਪਿਆਰ ਜੋ ਸਿਖਾਉਂਦਾ ਹੈ, ਧਰਮ ਪੂਰੇ ਮਨੁੱਖਤਾ ਨੂੰ ਇੱਕ ਇੱਕ ਥਾਂ ਦੇ ਉੱਤੇ ਬਿਠਾਉਂਦਾ ਹੈ, ਤੇ ਦੇਸ਼ ਭਗਤੀ, ਰਾਸ਼ਟਰ ਭਗਤੀ ਸਾਡੇ ਅੰਦਰ ਨਫ਼ਰਤ ਪੈਦਾ ਕਰਦੀ ਏ, ਇਹ ਮੇਰੇ ਦੇਸ਼ ਦਾ, ਇਹ ਬਗਾਨੇ ਦੇਸ਼ ਦਾ ਹੈ। ਇਸ ਕਰਕੇ ਜਿੱਥੇ ਦੇਸ਼ ਤੇ ਧਰਮ ਦੇ ਵਿੱਚੋਂ ਇੱਕ ਚੁਣਨਾ ਪਵੇਗਾ, ਹਰ ਇੱਕ ਸਿੱਖ ਇਹ ਕਹੇ ਮੈਨੂੰ ਮੇਰਾ ਧਰਮ ਪਿਆਰਾ ਹੈ, ਕਿਉਂਕਿ ਧਰਮ ਮੈਨੂੰ ਪਿਆਰ ਸਿਖਾਉਂਦਾ ਹੈ।